ਸਨਮਾਨਯੋਗ ਗੁਰਬਾਣੀ ਪ੍ਰੇਮੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵੀਚਾਰ ਦੇ ਇਸ 27ਵੇਂ ਐਪੀਸੋਡ ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਆਪਾਂ ਜਪੁ ਜੀ ਸਾਹਿਬ ਦੀ ਪਾਵਨ ਬਾਣੀ ਵਿੱਚੋਂ 27ਵੀਂ ਪਉੜੀ ਦੀ ਵਿਚਾਰ ਕਰਨ ਦਾ ਯਤਨ ਕਰਨਾ ਹੈ। ਪਹਿਲੇ ਆਪ ਜੀ ਪਾਠ ਸਰਵਣ ਕਰੋ, ਫਿਰ ਇਹਨਾਂ ਪਾਵਨ ਬਚਨਾਂ ਦੀ ਵਿਚਾਰ ਕਰਦੇ ਹਾਂ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਨਾਦ ਅਨੇਕ ਅਸੰਖਾਂ, ਕੇਤੇ ਵਾਵਣ ਹਾਰੇ। ਕੇਤੇ ਰਾਗ ਪਰੀ ਸਿਉ ਕਹੀਅਨ, ਕੇਤੇ ਗਾਵਣ ਹਾਰੇ। ਗਾਵਹਿ ਤੁਹਨੋ ਪਉਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵਹਿ ਚਿਤ ਗੁਪਤ ਲਿਖ ਜਾਣਹਿ, ਲਿਖ ਲਿਖ ਧਰਮ ਵਿਚਾਰੇ। ਗਾਵਹਿ ਈਸਰ ਬ੍ਰਹਮਾ ਦੇਵੀ, ਸੋਹਨ ਸਦਾ ਸਵਾਰੇ। ਗਾਵਹਿ ਇੰਦ ਇਦਾਸਣ ਬੈਠੇ, ਦੇਵਤਿਆਂ ਦਰ ਨਾਲੇ। ਗਾਵਹਿ ਸਿੱਧ ਸਮਾਧੀ ਅੰਦਰ, ਗਾਵਨ ਸਾਧ ਵਿਚਾਰੇ। ਗਾਵਨ ਜਤੀ ਸਤੀ ਸੰਤੋਖੀ, ਗਾਵਹਿ ਵੀਰ ਕਰਾਰੇ। ਗਾਵਨ ਪੰਡਿਤ ਪੜਨ ਰਖੀਸਰ, ਜੁਗ ਜੁਗ ਵੇਦਾਂ ਨਾਲੇ। ਗਾਵਹਿ ਮੋਹਣੀਆਂ ਮਨ ਮੋਹਨ, ਸੁਰਗਾ ਮਛ ਪਇਆਲੇ। ਗਾਵਨ ਰਤਨ ਉਪਾਏ ਤੇਰੇ, 68 ਤੀਰਥ ਨਾਲੇ। ਗਾਵਹਿ ਜੋਧ ਮਹਾਬਲ ਸੂਰਾ, ਗਾਵਹਿ ਖਾਣੀ ਚਾਰੇ। ਗਾਵਹਿ ਖੰਡ ਮੰਡਲ ਵਰਭੰਡਾ, ਕਰ ਕਰ ਰਖੇ ਧਾਰੇ। ਸੇਈ ਤੁਧਨੋ ਗਾਵਹਿ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ।
ਸੋਈ ਸੋਈ ਸਦਾ ਸੱਚ, ਸਾਹਿਬ ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਏ ਨ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨ ਕਰਣਾ ਜਾਈ। ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ, ਨਾਨਕ ਰਹਿਣ ਰਜ਼ਾਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨ ਕਰਣਾ ਜਾਈ। ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ, ਨਾਨਕ ਰਹਿਣ ਰਜ਼ਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਇਹ ਬਚਨ ਸਾਡੀ ਸੁਰਤ ਨੂੰ ਸਿਰਜਣਹਾਰ ਦੇ ਦਰਬਾਰ ਵੱਲ ਖਿੱਚ ਪਾਉਂਦੇ ਹਨ। ਹਜ਼ੂਰ ਨੇ ਚਰਚਾ ਹੀ ਅਚਰਜਤਾ ਤੋਂ ਸ਼ੁਰੂ ਕੀਤੀ, ਹੇ ਪ੍ਰਭੂ, ਤੇਰਾ ਦਰ ਕਿਹੋ ਜਿਹਾ ਹੈ, ਜਿੱਥੇ ਬੈਠ ਕੇ ਤੂੰ ਸਭ ਦਾ ਇਨਸਾਫ ਕਰਦਾ ਹੈ। ਤੇਰਾ ਦਰਬਾਰ ਕੈਸਾ ਹੈ, ਤੇਰਾ ਘਰ ਕੈਸਾ ਹੈ ਜਿੱਥੇ ਤੂੰ ਵਸਦਾ ਹੈ। ਮਤਲਬ ਅਚਰਜਤਾ ਨਾਲ ਭਰਪੂਰ ਹੈ। ਜਿਤ ਬਹਿ ਸਰਬ ਸਮਾਲੇ, ਜਿੱਥੇ ਬੈਠ ਕੇ ਤੂੰ ਸਾਰਿਆਂ ਦੀ ਸੰਭਾਲ ਕਰਦਾ ਹੈ, ਹੇ ਪ੍ਰਭੂ, ਉਹ ਤੇਰਾ ਦਰ ਘਰ ਕੈਸਾ ਹੈ। ਕੁਝ ਵਿਦਵਾਨਾਂ ਦਾ ਖਿਆਲ ਹੈ, ਉਹ ਸਾਖੀ ਇਉਂ ਸੁਣਾਉਂਦੇ ਹਨ ਕਿ ਜਦ ਗੁਰੂ ਨਾਨਕ ਦੇਵ ਮਹਾਰਾਜ ਜੀ ਵੇਈਂ ਨਦੀ ਦੀ ਟੁਬਕੀ ਤੋਂ ਬਾਅਦ ਤੀਜੇ ਦਿਨ ਮਿਲੇ ਨੇ, ਉਸ ਦਿਨ ਹਜ਼ੂਰ ਨੇ ਉਸ ਦਰ ਘਰ ਦੀ ਚਰਚਾ ਕੀਤੀ ਜਿਸ ਤੇ ਪਹੁੰਚ ਰਸਾਈ ਬਣਾ ਕੇ ਉਹ ਤੀਜੇ ਦਿਨ ਪ੍ਰਗਟ ਹੋਏ ਸੁਲਤਾਨਪੁਰ ਵਿਖੇ।
ਮੇਰੀ ਸੋਚ ਇੰਜ ਹੈ ਕਿ ਜੋ ਹਰ ਵੇਲੇ ਸੁਰਤ ਨਿਰੰਕਾਰ ਦਰਬਾਰ ਨਾਲ ਅਭੇਦ ਹੋਵੇ, ਉਹ 3 ਦਿਨ ਵਿੱਚ ਹੀ ਵੇਖ ਕੇ ਆਵੇ। ਇਹ ਗੁਰੂ ਨਾਨਕ ਸਾਹਿਬ ਦੀ ਸਿਫਤ ਨਹੀਂ, ਤੋਹੀਨ ਕਰ ਰਹੇ। ਫਿਰ ਨਦੀ ਵਿੱਚੋਂ ਹੀ ਕੋਈ ਰਸਤਾ ਹੋਵੇ, ਸਤਿਗੁਰੂ ਜੀ ਨੇ ਬਾਣੀ ਵਿੱਚ ਐਸਾ ਫਰਮਾਇਆ ਨਹੀਂ। ਹਾਂ, ਇਹ ਸੱਚ ਹੈ ਕਿ ਮਹਾਂਪੁਰਖਾਂ ਦਾ ਹਰ ਸਬਕ ਇਸ਼ਾਰਿਆਂ ਵਿੱਚ ਵੀ ਭਰਿਆ ਹੁੰਦਾ ਹੈ। ਨਦੀ ਦਾ ਕੰਮ ਹੈ ਨਿਵਾਣ ਵੱਲ ਜਾਣਾ। ਸਭ ਤੋਂ ਪਹਿਲੀ ਗੱਲ, ਅੰਮ੍ਰਿਤ ਵੇਲੇ ਸਤਿਗੁਰੂ ਜੀ ਇਸ਼ਨਾਨ ਕਰਨ ਗਏ, ਸਾਖੀ ਇਉਂ ਹੈ। ਗੁਰੂ ਨਾਨਕ ਤਾਂ ਪ੍ਰਭੂ ਰੂਪ ਸਨ, ਪ੍ਰਮਾਤਮਾ ਦਾ ਰੂਪ ਸਨ, ਅਭੇਦ ਸਨ। ਜੋ ਜਗਿਆਸੂ ਵੀ ਉਸ ਦੇ ਰਾਹ ਤੁਰਦਾ ਹੈ, ਉਸ ਲਈ ਵੀ ਪਹਿਲੀ ਸ਼ਰਤ ਹੈ ਉਹ ਅੰਮ੍ਰਿਤ ਵੇਲੇ ਉੱਠ, ਜਿੱਥੇ ਜਲ ਨਾਲ ਤਨ ਦਾ ਇਸ਼ਨਾਨ ਕਰੇ, ਉੱਥੇ ਸੁਰਤ ਲਗਾ ਕੇ ਰੱਬੀ ਸਿਫਤ ਵਿੱਚ ਜੁੜ ਕੇ ਮਨ ਦਾ ਇਸ਼ਨਾਨ ਵੀ ਕਰਾਵੇ। ਗੁਰੂ ਨਾਨਕ ਦੀ ਇਹ ਸਾਖੀ ਸਾਨੂੰ ਅੰਮ੍ਰਿਤ ਵੇਲੇ ਦਾ ਸੰਦੇਸ਼ ਦਿੰਦੀ ਹੈ। ਪੁਰਾਣੇ ਸਮਿਆਂ ਵਿੱਚ ਇਸ਼ਨਾਨ ਦੇ ਪ੍ਰਮੁੱਖ ਸਾਧਨ ਹੀ ਨਾਲ ਵਗਦੇ ਦਰਿਆ, ਨਦੀਆਂ ਸਨ। ਸਵਾਲ ਪਾਣੀ ਦਾ ਹੈ, ਪਾਣੀ ਦੇ ਸੁਭਾਅ ਤੋਂ ਵੀ ਇੱਕ ਸਿੱਖਿਆ ਮਿਲਦੀ ਹੈ। ਨਿਵਾਣ ਵੱਲ ਜਾਣਾ ਹੈ। ਜਿੰਨੀ ਦੇਰ ਪਾਣੀ ਪਾਣੀ ਦੀ ਸ਼ਕਲ ਵਿੱਚ ਹੈ, ਨਿਵਾਣ ਵੱਲ ਚੱਲੇਗਾ। ਨਿਮਰਤਾ ਧਾਰਨ ਕਰਨੀ, ਅੰਮ੍ਰਿਤ ਵੇਲੇ ਉੱਠ ਬਾਣੀ ਵਿੱਚ ਜੁੜਨਾ, ਪ੍ਰਭੂ ਨਾਲ ਜੁੜਨਾ, ਉਸ ਦੀ ਸਿਫਤ ਵਿੱਚ ਲੀਨ ਹੋਣਾ ਤੇ ਜ਼ਿੰਦਗੀ ਵਿੱਚ ਨੀਵੇਂ ਹੋ ਕੇ ਚੱਲਣਾ, ਇਹ ਰੱਬ ਦੇ ਦਰ ਦਾ ਰਸਤਾ ਹੈ। ਸਾਖੀ ਹੈ ਕਿ ਤੀਜੇ ਦਿਨ ਜਦ ਗੁਰੂ ਨਾਨਕ ਸਾਹਿਬ ਜੀ ਮਿਲੇ ਤਾਂ ਜਿੱਥੋਂ ਟੁਬਕੀ ਲਾਈ ਸੀ ਬੇਰ ਸਾਹਿਬ ਦੇ ਅਸਥਾਨ ਤੋਂ ਨਹੀਂ ਮਿਲੇ, ਸ਼ਮਸ਼ਾਨ ਘਾਟ ਵਿੱਚ ਬੈਠੇ ਹੋਏ। ਜੋ ਉਸ ਵੇਲੇ ਸੁਲਤਾਨਪੁਰ ਦਾ ਸ਼ਮਸ਼ਾਨ ਘਾਟ ਸੀ, ਜਿੱਥੇ ਮੁਰਦਿਆਂ ਦੀ ਅੰਤਮ ਕਿਰਿਆ ਕੀਤੀ ਜਾਂਦੀ ਸੀ, ਉੱਥੇ ਬੈਠੇ ਮਿਲੇ। ਇਹ ਸੱਤ ਹੈ, ਜਿਸ ਨੇ ਪ੍ਰਭੂ ਵਿੱਚ ਮਿਲਣਾ ਹੈ ਉਸ ਨੂੰ ਆਪਾ ਮਾਰਨਾ ਹੀ ਪਏਗਾ।
ਜਿਨ੍ਹਾਂ ਨੇ ਆਪਾ ਮਿਟਾਇਆ ਹੈ, ਉਹ ਪ੍ਰਭੂ ਦਾ ਰੂਪ ਹੋ ਨਿਬੜੇ ਨੇ। ਇਸ ਘਟਨਾ ਵਿੱਚ ਵੀ ਸੰਕੇਤ ਹੈ ਕਿ ਜੋ ਦੁਨੀਆ ਲਈ ਹੈ ਨਾ ਸ਼ਮਸ਼ਾਨ ਘਾਟ, ਜਦੋਂ ਕੋਈ ਬੰਦਗੀਵਾਨ ਜਾ ਬੈਠੇ ਉੱਥੇ ਤੇ ਉਸ ਨੂੰ ਸੰਤ ਘਾਟ ਬਣਾ ਦਿੰਦਾ ਹੈ। ਘਾਟ ਦਾ ਮਤਲਬ ਹੀ ਹੈ ਜਿੱਥੇ ਆਮ ਤੌਰ ਤੇ ਨਦੀਆਂ ਕਿਨਾਰੇ ਘਾਟ ਸਨ, ਇਸ਼ਨਾਨ ਕਰਦੇ ਨੇ ਲੋਕ, ਉਤਰਦੇ ਨੇ ਜਿੱਥੇ ਜਲ ਵਿੱਚ। ਆਪਾ ਗਵਾ ਕੇ ਹੀ ਉਤਰਿਆ ਜਾ ਸਕਦਾ ਹੈ। ਉਂਝ ਗੁਰੂ ਨਾਨਕ ਸਾਹਿਬ ਜੀ ਨੇ ਤਾਂ ਹਰ ਮਨੁੱਖ ਨੂੰ ਉਪਦੇਸ਼ ਦਿੱਤਾ ਹੈ ਕਿ ਪ੍ਰਭੂ ਦਾ ਦਰ ਘਰ ਕਿਧਰੇ ਦੂਰ ਨਹੀਂ, ਤੇਰੇ ਅੰਦਰ ਹੀ ਹੈ। ਜਿੱਥੇ ਤੇਰੇ ਅੰਦਰ ਹੈ, ਮਤਾਂ ਇਸ ਭੁਲੇਖੇ ਵਿੱਚ ਪੈ ਜਾਏ ਕਿ ਮੈਂ ਹੀ ਪਰਮਾਤਮਾ ਹਾਂ, ਬਾਕੀ ਖਲਕਤ ਤਾਂ ਨਿਗੂਣੀ ਹੈ, ਨਿਕੰਮੀ ਹੈ। ਨਹੀਂ ਨਹੀਂ, ਉਹ ਕਣ ਕਣ ਵਿੱਚ ਹੈ। ਇਸ ਪੂਰੀ ਪੌੜੀ ਨੂੰ ਧਿਆਨ ਨਾਲ ਦੇਖਾਂਗੇ ਤਾਂ ਕੌਣ ਜਾਣੇ ਸਾਡੀ ਸੁਰਤ ਲੱਗ ਜਾਏ ਤੇ ਪਰਮਾਤਮਾ ਦਾ ਵਰਸਦਾ ਸੰਗੀਤ ਜੋ ਕਣ ਕਣ ਵਿੱਚ ਸਮਾਇਆ ਹੋਇਆ ਹੈ, ਅਸੀਂ ਵੀ ਉਸ ਦਾ ਆਨੰਦ ਮਾਣਨ ਦੇ ਕਾਬਲ ਹੋ ਸਕੀਏ। ਅਚਰਜਤਾ ਤੋਂ ਸ਼ੁਰੂਆਤ ਹੋਈ, ਤੇਰਾ ਦਰ ਕੈਸਾ ਹੈ, ਤੇਰਾ ਦਰਬਾਰ, ਤੇਰਾ ਘਰ, ਤੇਰਾ ਨਿਵਾਸ ਸਥਾਨ, ਜਿੱਥੇ ਬੈਠ ਕੇ ਤੂੰ ਸਭ ਦੀ ਸੰਭਾਲ ਕਰੇ, ਸਭ ਦੀ ਔਰ ਸਦਾ। ਮਨੁੱਖ ਨਿਰੰਕਾਰ ਨੂੰ ਭੁੱਲ ਜਾਏ ਵੱਖਰੀ ਬਾਤ ਹੈ, ਨਿਰੰਕਾਰ ਨਹੀਂ ਭੁੱਲਦਾ। ਉਹ ਭੁਲਾ ਦੇਵੇ ਤਾਂ ਸੰਸਾਰ ਚੱਲ ਹੀ ਨਾ ਸਕੇ। ਬਾਬਾ ਫਰੀਦ ਜੀ ਨੇ ਬੜੇ ਪਿਆਰੇ ਬਚਨ ਕਹੇ ਨੇ। ਉਹ ਕਹਿੰਦੇ ਨੇ, ਅੰਮ੍ਰਿਤ ਵੇਲਾ ਗਵਾ ਦੇਣ ਵਾਲੇ ਇਨਸਾਨ ਸੁਣ, ਫਰੀਦਾ ਪਿਛਲ ਰਾਤ ਨਾ ਜਾਗਿਓ, ਜੀਵੰਦੜੋ ਮੋਇਓ ਹੈ। ਜਿਹੜੇ ਪਿਛਲੀ ਰਾਤ ਨਹੀਂ ਉੱਠਦੇ, ਸੁੱਤੇ ਹੀ ਰਹਿੰਦੇ ਨੇ, ਉਹ ਜਿਉਂਦੇ ਹੀ ਮੋਏ ਹੋਏ ਨੇ। ਇੱਕ ਹੈ ਅੰਮ੍ਰਿਤ ਵੇਲੇ ਦਾ ਜਾਗਣਾ, ਉਸ ਪੱਖ ਤੋਂ ਵੀ ਇਹ ਬਚਨ ਸੱਤ ਹੈ। ਤੇ ਜ਼ਿੰਦਗੀ ਦਾ ਪਿਛਲਾ ਪਹਿਰ ਬੁਢਾਪਾ ਹੈ। ਬਚਪਨ ਵਿੱਚ ਕੋਈ ਸੁਰਤ ਸੰਭਾਲ ਲੈ, ਰੱਬ ਵੱਲ ਲੱਗ ਜਾਏ, ਬਹੁਤ ਮੁਬਾਰਕ। ਪਰ ਬੁਢਾਪੇ ਵਿੱਚ ਵੀ ਕੋਈ ਨਾ ਲੱਗ ਸਕੇ ਤਾਂ ਬਹੁਤ ਲਾਹਨਤ। ਰਾਤ ਮੁੱਕਣ ਵਾਲੀ ਹੈ ਜੀਵਨ ਦੀ, ਕੀ ਕਰੇਗਾ? ਫਰੀਦਾ ਪਿਛਲ ਰਾਤ ਨਾ ਜਾਗਿਓ, ਜੀਵੰਦੜੋ ਮੋਇਓ ਹੈ। ਤੇ ਅਗਲੀ ਪੰਕਤੀ ਵਿੱਚ ਉਹਨਾਂ ਆਖਿਆ, ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ ਹੈ। ਜੇ ਤੂੰ ਰੱਬ ਨੂੰ ਭੁਲਾ ਵੀ ਦਿੱਤਾ ਹੈ, ਮੂਰਖਾ ਦੇਖ, ਉਸਨੇ ਤੈਨੂੰ ਨਹੀਂ ਭੁਲਾਇਆ।
ਤਾਂ ਹੀ ਤਾਂ ਤੇਰੀ ਸੰਭਾਲ ਚੱਲ ਰਹੀ ਹੈ, ਜ਼ਿੰਦਗੀ ਚੱਲ ਰਹੀ ਹੈ। ਜਿੱਥੇ ਬੈਠ ਕੇ ਸਭ ਨੂੰ ਸੰਭਾਲ ਰਿਹਾ ਹੈ, ਉਹ ਦਰ ਘਰ ਕੈਸਾ ਹੋਵੇਗਾ? ਉੱਥੇ ਸੰਗੀਤ ਹੀ ਸੰਗੀਤ, ਖੇੜੇ ਹੀ ਖੇੜੇ, ਖੁਸ਼ੀਆਂ ਹੀ ਖੁਸ਼ੀਆਂ। ਵਾਜੇ ਨਾਦ ਅਨੇਕ ਅਸੰਖਾਂ, ਕੇਤੇ ਵਾਵਣ ਹਾਰੇ। ਅਸੰਖ ਨਾਦ ਵੱਜ ਰਹੇ ਨੇ, ਸੁੰਦਰ ਆਵਾਜ਼ਾਂ ਪੈਦਾ ਕਰ ਰਹੇ ਨੇ ਉੱਥੋਂ ਦੇ ਸਾਜ਼, ਤੇ ਗਿਣਤੀ ਨਹੀਂ ਕੀਤੀ ਜਾ ਸਕਦੀ ਕਿੰਨੇ ਨੇ, ਅਸੰਖਾਂ, ਸੰਖਿਆ ਤੋਂ ਪਰੇ। ਕਿੰਨੇ ਹੋਣਗੇ ਉਹਨਾਂ ਸਾਜ਼ਾਂ ਨੂੰ ਵਜਾਉਣ ਵਾਲੇ? ਮੈਂ ਤਾਂ ਕਹਾਂਗਾ ਪੂਰੀ ਕਾਇਨਾਤ ਹੀ ਉਸ ਦਾ ਸਾਜ਼ ਵਜਾ ਰਹੀ ਹੈ। ਇਹ ਸਰੀਰ ਵੀ ਤਾਂ ਇੱਕ ਸਾਜ਼ ਹੀ ਹੈ, ਜੇ ਵਜਾਉਣਾ ਆ ਜਾਏ। ਕਬੀਰ ਜੀ ਨੇ ਇਸ ਨੂੰ ਸਾਜ਼ ਹੀ ਆਖਿਆ ਹੈ। ਉਹ ਕਹਿੰਦੇ ਨੇ ਸਭ ਤਾਰਾਂ ਨੇ ਇਹ, ਅੱਖਾਂ, ਨੱਕ, ਕੰਨ, ਜ਼ਬਾਨ, ਚਮੜੀ, ਹਰ ਇੰਦਰਾ। ਜੇ ਸੁਰ ਵਿੱਚ ਰਹਿਣ ਮਨੁੱਖ ਨੂੰ ਵਜਾਉਣਾ ਆਉਂਦਾ ਹੋਵੇ ਇਹ ਸਾਜ਼, ਤਾਂ ਜ਼ਿੰਦਗੀ ਸੰਗੀਤ ਨਾਲ ਭਰ ਜਾਏ। ਫਿਰ ਇੱਕ ਸਮਾਂ ਆਉਂਦਾ ਹੈ, ਹੌਲੀ ਹੌਲੀ ਇਹ ਤਾਰਾਂ ਕਮਜ਼ੋਰ ਪੈ ਜਾਂਦੀਆਂ ਨੇ, ਅੱਖਾਂ ਜਵਾਬ ਦੇ ਜਾਂਦੀਆਂ ਹਨ, ਕੰਨ ਜਵਾਬ ਦੇ ਜਾਂਦੇ ਨੇ, ਜ਼ਬਾਨ ਥਥਲਾਉਣ ਲੱਗ ਪੈਂਦੀ ਹੈ, ਸਾਰਾ ਸਰੀਰ ਕਮਜ਼ੋਰ ਪੈ ਜਾਂਦਾ ਹੈ। ਫਿਰ ਇੱਕ ਦਿਨ ਸਾਜ਼ ਨਿਕੰਮਾ ਹੋ ਜਾਂਦਾ ਹੈ ਤੇ ਸਾਜ਼ ਵਜਾਉਣ ਵਾਲਾ ਜੀਉ ਤੁਰ ਜਾਂਦਾ ਹੈ। ਉਹਨਾਂ ਆਖਿਆ, ਕਬੀਰ ਜੋ ਹਮ ਜੰਤ ਬਜਾਵਤੇ, ਕਬੀਰ ਜੋ ਹਮ ਜੰਤ ਬਜਾਵਤੇ, ਟੂਟ ਗਈ ਸਭ ਤਾਰ। ਜੰਤ ਵਿਚਾਰਾ ਕਿਆ ਕਰੇ, ਚਲੇ ਬਜਾਵਨਹਾਰ। ਸਰੀਰ ਕੀ ਕਰੇਗਾ? ਇਹ ਸਾਜ਼ ਨਿਕੰਮਾ ਹੋ ਗਿਆ, ਵਜਾਉਣ ਵਾਲਾ ਚਲਾ ਗਿਆ। ਅਨੇਕ ਨਾਦ ਉਸੇ ਦੇ ਦਰਬਾਰ ਵਿੱਚ ਵੱਜ ਰਹੇ ਹਨ। ਕਿੰਨੇ ਨੇ ਵਜਾਉਣ ਵਾਲੇ, ਕੋਈ ਅੰਤ ਨਹੀਂ। ਕੇਤੇ ਰਾਗ ਪਰੀ ਸਿਉ ਕਹੀਐਨ, ਕੇਤੇ ਗਾਵਣ ਹਾਰੇ। ਰਾਗ ਰਾਗਣੀਆਂ ਦੀ ਗਿਣਤੀ ਮੈਂ ਕੀ ਕਰਕੇ ਦੱਸਾਂ, ਜੋ ਉਸ ਦੇ ਦਰਬਾਰ ਵਿੱਚ ਗਾਏ ਜਾ ਰਹੇ ਨੇ, ਤੇ ਕਿੰਨੇ ਨੇ ਗਾਉਣ ਵਾਲੇ, ਕੋਈ ਅੰਤ ਨਹੀਂ। ਪੂਰੀ ਕੁਦਰਤ ਹੀ ਉਸ ਨੂੰ ਗਾ ਰਹੀ ਹੈ। ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਸੋ ਹਰ ਜਾਪਤ ਹੈ ਨਹੀਂ ਹੋਰ। ਪਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ। ਕੋਈ ਸੰਗੀਤ ਹੈ ਜੇ ਸਾਨੂੰ ਜਾਣਨਾ ਮਾਨਣਾ ਆ ਜਾਏ।
ਕਿੰਨੇ ਰਾਗ, ਅਸੀਂ ਤਾਂ 10 ਥਾਟ ਗਿਣਨੇ ਆ, ਕੁਝ ਵਿਦਵਾਨ ਇੱਕ 11ਵਾਂ ਵੀ ਗਿਣਦੇ ਨੇ। ਥਾਟਾਂ ਵਿੱਚੋਂ ਰਾਗ ਪੈਦਾ ਹੁੰਦੇ ਨੇ। ਫਿਰ ਇਉਂ ਹੀ ਸਵਰਾਂ ਦਾ ਖੇਲ ਹੈ, ਸਾ ਰੇ ਗਾ ਮਾ ਪਾ ਧਾ ਨੀ, 7 ਸਵਰ ਨੇ, ਫਿਰ ਕੋਮਲ ਸਵਰ ਨੇ, ਫਿਰ ਸ਼ਰੂਤੀਆਂ ਨੇ, ਪਰ ਇੱਥੇ ਅੰਤ ਨਹੀਂ। ਜਿੰਨੀ ਬਾਰੀਕੀ ਵਿੱਚ ਕੋਈ ਗਿਆ ਹੈ, ਓਨਾ ਹੀ ਅਚਰਜ ਹੋਇਆ ਹੈ। ਕੋਈ ਐਸੇ ਰਾਗ ਨੇ ਜਿਹੜੇ ਤਾਨਸੈਨ ਤੋਂ ਪਹਿਲਾਂ ਨਹੀਂ ਸਨ। ਜਿੰਨੇ ਮੀਆਂ ਦੇ ਨਾਮ ਨਾਲ ਰਾਗ ਨੇ, ਇਹ ਤਾਨਸੈਨ ਨੇ ਨਵੀਂ ਰਿਸਰਚ ਕੀਤੀ ਹੈ, ਮੀਆਂ ਦੀ ਤੋਡੀ, ਮੀਆਂ ਕੀ ਮਲ੍ਹਾਰ। ਤੇ ਇੱਥੇ ਕੋਈ ਅੰਤ ਥੋੜ੍ਹੀ ਹੈ। ਜੋ ਸੁਰਤ ਨਾਲ ਕੋਈ ਦੇਖਣਾ ਸਿੱਖ ਜਾਂਦਾ ਹੈ, ਉਹ ਪੂਰੀ ਕੁਦਰਤ ਵਿੱਚ ਕੀ ਕੀ ਰਾਗ ਗਾਏ ਜਾ ਰਹੇ ਨੇ, ਕੀ ਕੀ ਸਵਰ ਲਾਏ ਜਾ ਰਹੇ ਨੇ, ਕਿੰਨਾ ਸੁੰਦਰ ਤਾਲ ਹੈ, ਬੇਹਿਸਾਬ ਹੈ। ਕੇਤੇ ਰਾਗ ਪਰੀ ਸਿਉ ਕਹੀਅਨ, ਕੇਤੇ ਗਾਵਣ ਹਾਰੇ, ਕਿੰਨੇ ਗਾ ਰਹੇ ਹਨ। ਗਾਵਹਿ ਤੁਹਨੋ, ਕੈਸੇ ਕੈਸੇ ਗਵਈਆਂ ਦਾ ਜ਼ਿਕਰ ਕੀਤਾ। ਗਾਵਹਿ ਤੁਹਨੋ ਪੌਣ ਪਾਣੀ ਬੈਸੰਤਰ। ਹੇ ਪ੍ਰਭੂ, ਤੈਨੂੰ ਤਾਂ ਹਵਾ ਵੀ ਗਾ ਰਹੀ ਹੈ, ਉਸ ਦੀ ਸਰਸਰਾਹਟ ਵਿੱਚ ਵੀ ਤੇਰਾ ਸੰਗੀਤ ਹੈ, ਪਾਣੀ ਦੇ ਕਲ ਕਲ ਨਾਦ ਵਿੱਚ ਵੀ ਤੇਰਾ ਸੰਗੀਤ ਹੈ, ਅੱਗ ਵੀ ਬਲਦੀ ਹੈ ਤਾਂ ਮੈਨੂੰ ਤਾਂ ਇਸ ਵਿੱਚੋਂ ਵੀ ਤੇਰਾ ਸੰਗੀਤ ਸੁਣਾਈ ਦਿੰਦਾ ਹੈ, ਤੇਰੀ ਸਿਫਤ ਗਾਈ ਜਾ ਰਹੀ ਹੈ। ਤੇ ਗਾਵੇ ਰਾਜਾ ਧਰਮ ਦੁਆਰੇ, ਤੇਰੇ ਦੁਆਰ ਤੇ ਬੈਠਾ ਧਰਮ ਰਾਏ ਵੀ ਤੈਨੂੰ ਹੀ ਗਾ ਰਿਹਾ ਹੈ। ਗਾਵਹਿ ਚਿੱਤ ਗੁਪਤ ਲਿਖ ਜਾਣਹਿ, ਲਿਖ ਲਿਖ ਧਰਮ ਵਿਚਾਰੇ। ਚਿੱਤਰਗੁਪਤ ਜਿਨ੍ਹਾਂ ਦੇ ਸੰਬੰਧ ਵਿੱਚ ਕਿਹਾ ਜਾਂਦਾ ਹੈ ਕਿ ਲੇਖਾ ਲਿਖਦੇ ਨੇ, ਕਹਾਣੀ ਦਰਅਸਲ ਇੰਨੀ ਹੈ, ਚਿੱਤਰ ਹੈ ਪ੍ਰਗਟ, ਗੁਪਤ ਹੈ ਜੋ ਪ੍ਰਤੱਖ ਨਹੀਂ, ਸਾਡਾ ਹੀ ਹਰ ਕਰਮ ਨੂੰ ਲਿਖਿਆ ਜਾ ਰਿਹਾ ਹੈ। ਉਹ ਸ਼ਕਤੀਆਂ ਵੀ ਤੈਨੂੰ ਗਾ ਰਹੀਆਂ ਹਨ। ਤੇ ਦਰਬਾਰ ਵਿੱਚ ਇਨਸਾਫ ਦੀ ਵਿਚਾਰ ਵੀ ਧਰਮਰਾਏ ਦੇ ਦਰਬਾਰ ਵਿੱਚ ਤੇਰੇ ਹੁਕਮ ਅਨੁਸਾਰ ਜਿੱਥੇ ਹੁੰਦੀ ਏ, ਤੈਨੂੰ ਗਾਇਆ ਜਾ ਰਿਹਾ ਹੈ। ਗਾਵਹਿ ਈਸਰ ਬ੍ਰਹਮਾ ਦੇਵੀ ਸੋਹਨ ਸਦਾ ਸਵਾਰੇ। ਚਾਹੇ ਸ਼ਿਵਜੀ ਹੈ, ਚਾਹੇ ਬ੍ਰਹਮਾ ਹੈ, ਚਾਹੇ ਦੇਵੀਆਂ ਨੇ, ਸੋਭਾ ਪਾਉਂਦੇ ਨੇ, ਤੇਰੇ ਹੀ ਸਵਾਰੇ ਹੋਏ ਤੇਰੀ ਸਿਫਤ ਗਾ ਰਹੇ ਹਨ। ਗਾਵਹਿ ਇੰਦ ਇਦਾਸਣ ਬੈਠੇ ਦੇਵਤਿਆਂ ਦਰ ਨਾਲੇ। ਇੰਦਰ ਹੈ ਆਪਣੇ ਇੰਦਰਾਸਣ ਤੇ ਬੈਠਾ ਹੋਇਆ, ਜਾਂ ਬਾਕੀ ਦੇ ਉਸ ਦੇ ਸੰਗੀ ਸਾਥੀ ਦੇਵਤੇ ਨੇ, ਸਾਰੇ ਸਿਫਤ ਤੇਰੀ ਆਖ ਰਹੇ ਹਨ, ਤੇਰੇ ਦਰ ਤੇ ਗਾਉਣ ਵਾਲੇ ਨੇ, ਗਵਈਏ ਨੇ। ਗਾਵਹਿ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ।
ਕੋਈ ਸਾਧਨਾ 'ਚ ਪੁੱਗੇ ਹੋਏ ਸਿੱਧ ਲੋਕ ਸਮਾਧੀਆਂ ਵਿੱਚ ਬੈਠੇ ਹੋਏ, ਉਹ ਵੀ ਸਿਫਤ ਤੇਰੀ ਹੀ ਗਾਇਨ ਕਰ ਰਹੇ ਹਨ। ਗਾਇਨ ਕਰਨ ਵਾਲਾ ਪ੍ਰਭੂ ਦੇ ਬੜਾ ਨੇੜੇ ਹੋ ਜਾਂਦਾ ਹੈ, ਜੇ ਗਾਇਨ ਕਰਨ ਦੀ ਕਲਾ ਹੋਵੇ। ਸਤਿਗੁਰੂ ਜੀ ਨੇ ਆਖਿਆ ਹੈ, ਮੈਂ ਵੀ ਉਸ ਦਾ ਢਾਡੀ ਹਾਂ। ਹਉ ਢਾਡੀ ਹਰ ਪ੍ਰਭ ਖਸਮ ਕਾ, ਹਰ ਕੈ ਦਰ ਆਇਆ। ਹਰ ਅੰਦਰ ਸੁਣੀ ਪੁਕਾਰ, ਢਾਡੀ ਮੁਖ ਲਾਇਆ। ਹਰ ਪੁੱਛਿਆ ਢਾਡੀ ਸੱਦ ਕੈ, ਕੇਤੇ ਅਰਥ ਤੂੰ ਆਇਆ। ਢਾਡੀ ਨੂੰ ਬੁਲਾ ਕੇ ਰੱਬ ਪੁੱਛਦਾ ਹੈ, ਕਿਹੜੇ ਕੰਮ ਆਇਓ? ਇਹ ਹੈ ਗਾਉਣ ਵਾਲੇ ਦੀ ਔਕਾਤ ਕਿੱਥੇ ਪਹੁੰਚ ਜਾਂਦੀ ਹੈ। ਹੋਵੇ ਸਹੀ ਕੋਈ ਗਾਉਣ ਵਾਲਾ। ਸਿੱਧ ਵੀ ਗਾ ਰਹੇ ਨੇ ਸਮਾਧੀਆਂ 'ਚ ਬੈਠੇ, ਸਾਧ ਲੋਕ ਵੀ ਉਸ ਦੀ ਵਿਚਾਰ ਕਰਦੇ ਤੇ ਉਸ ਨੂੰ ਗਾਉਂਦੇ ਹਨ। ਭਲੇ ਸ਼ਰੀਫ ਪੁਰਸ਼ ਵਿਚਾਰੇ ਸਾਧੂ ਜਨ ਉਸੇ ਦੇ ਗੁਣ ਗਾਇਨ ਕਰ ਰਹੇ ਹਨ। ਗਾਵਨ ਜਤੀ ਸਤੀ ਸੰਤੋਖੀ, ਗਾਵਹਿ ਵੀਰ ਕਰਾਰੇ। ਚਾਹੇ ਕੋਈ ਜਤ ਸਾਧਨਾ ਇੰਦਰੀਆਂ ਨੂੰ ਕਾਬੂ ਵਿੱਚ ਰੱਖਣ ਦੀ ਕਲਾ ਵਿੱਚ ਨਿਪੁੰਨ ਹੋ ਰਹੇ ਨੇ, ਚਾਹੇ ਕੋਈ ਦਾਨੀ ਬਿਰਤੀ ਵਾਲੇ ਸਤੀ ਲੋਕ ਨੇ, ਸੰਤੋਖ ਵਾਲੇ ਨੇ, ਚਾਹੇ ਸੂਰਬੀਰ ਨੇ, ਤਕੜੇ ਸੂਰਬੀਰ ਵੀਰ ਕਰਾਰੇ, ਗਾਉਂਦੇ ਤੇਰੀ ਸਿਫਤ ਨੇ। ਗਾਵਨ ਪੰਡਿਤ ਪੜਨ ਰਖੀਸਰ ਜੁਗ ਜੁਗ ਵੇਦਾਂ ਨਾਲੇ। ਪੰਡਿਤ ਵਿਦਵਾਨ ਜਨ, ਰਿਖੀ ਤੇ ਰਿਖੀਆਂ ਦੇ ਮੁਖੀ, ਜੁਗਾਂ ਜੁਗਾਂਤਰਾਂ ਤੋਂ ਧਰਮ ਗ੍ਰੰਥਾਂ ਵੇਦਾਂ ਸਮੇਤ ਤੈਨੂੰ ਹੀ ਗਾ ਰਹੇ ਹਨ। ਹੇ ਪ੍ਰਭੂ, ਤੇਰਾ ਅਜੀਬ ਖੇਲ ਹੈ। ਜੁਗ ਜੁਗ ਵੇਦਾਂ ਨਾਲੇ, ਜੁਗਾਂ ਜੁਗਾਂਤਰਾਂ ਤੋਂ ਵੇਦਾਂ ਦੀ ਰਚਨਾ ਕਦ ਹੋਈ, ਉਸ ਤੋਂ ਪਹਿਲਾਂ ਵੀ ਕੋਈ ਧਰਮ ਗ੍ਰੰਥ ਹੋਣਗੇ, ਗਾ ਰਹੇ ਨੇ ਕਾਇਨਾਤ ਦੀ ਸ਼ੁਰੂਆਤ ਤੋਂ ਹੀ। ਹੇ ਪ੍ਰਭੂ, ਤੇਰੇ ਗੁਣ। ਗਾਵਹਿ ਮੋਹਣੀਆਂ ਮਨ ਮੋਹਨ ਸੁਰਗਾ ਮੱਛ ਪਇਆਲੇ। ਮਨ ਨੂੰ ਮੋਹ ਲੈਣ ਵਾਲੀਆਂ ਭਾਵੇਂ ਸਵਰਗ ਦੀਆਂ ਪਰੀਆਂ, ਭਾਵੇਂ ਮਾਤ ਲੋਕ ਦੀਆਂ ਇਸਤਰੀਆਂ, ਚਾਹੇ ਪਤਾਲ ਦੇ ਕੋਈ ਜੀਵ ਜੀਵਾਣੂ, ਸਭ ਤੈਨੂੰ ਗਾਉਂਦੇ ਹਨ। ਜਾਂ ਸੁਰਗ ਮਿਰਤ ਤੇ ਪਿਆਲ ਦੇ ਜੀਵਾਂ ਦੇ ਮਨ ਮੋਹ ਲੈਣ ਵਾਲੀਆਂ ਸੁੰਦਰ ਦੇਵੀਆਂ ਇਸਤਰੀਆਂ ਤੈਨੂੰ ਹੀ ਗਾ ਰਹੀਆਂ ਹਨ। ਗਾਵਹਿ ਮੋਹਣੀਆਂ, ਮਨ ਨੂੰ ਮੋਹ ਲੈਣ ਵਾਲੀਆਂ, ਮਨ ਮੋਹਨ, ਮਨ ਨੂੰ ਮੋਹ ਰਹੀਆਂ ਨੇ, ਸੁਰਗਾ ਮੱਛ ਪਿਆਲੇ, ਤਿੰਨਾਂ ਲੋਕਾਂ ਵਿੱਚ ਹੀ। ਗਾਵਨ ਰਤਨ ਉਪਾਏ ਤੇਰੇ 68 ਤੀਰਥ ਨਾਲੇ। ਸਭ ਰਤਨ ਤੂੰ ਪੈਦਾ ਕੀਤੇ, ਤੇਰੀ ਸਿਫਤ ਵਿੱਚ ਉਹਨਾਂ ਦੀ ਸੁਰਤ ਵੀ ਲੱਗੀ ਹੋਈ ਹੈ। 68 ਤੀਰਥ ਵੀ ਤੈਨੂੰ ਹੀ ਗਾ ਰਹੇ ਹਨ।
ਗਾਵਹਿ ਜੋਧ ਮਹਾਬਲ ਸੂਰਾ, ਗਾਵਹਿ ਖਾਣੀ ਚਾਰੇ। ਯੋਧੇ ਸੂਰਬੀਰ ਬਹਾਦਰ ਲੋਕ, ਉਹ ਵੀ ਤੈਨੂੰ ਗਾਉਂਦੇ ਨੇ। ਚੌਹਾਂ ਖਾਣੀਆਂ ਦੀ ਪ੍ਰਕਿਰਿਆ ਵਿੱਚ ਪੈਦਾ ਹੋਏ ਜੀਵ, ਚੌਹਾਂ ਖਾਣੀਆਂ ਦੇ ਜੀਵ ਜੰਤੂ ਸਭ ਤੇਰੀ ਸਿਫਤ ਗਾਇਨ ਕਰਨ ਵਾਲੇ ਹਨ। ਗਾਵਹਿ ਖੰਡ ਮੰਡਲ ਵਰਭੰਡਾ, ਕਰ ਕਰ ਰੱਖੇ ਧਾਰੇ। ਚਾਹੇ ਟੁਕੜੇ ਕਿੰਨਿਆਂ ਵਿੱਚ ਅਸੀਂ ਗਿਣਤੀ ਕਰ ਲਈਏ, ਕੋਈ ਸਪਤ ਦੀਪ ਗਿਣੇ, ਕੋਈ ਕਿੰਨੇ ਖੰਡ ਕਰ ਲਵੇ, ਸਾਰੇ ਤੈਨੂੰ ਗਾਉਂਦੇ ਨੇ। ਸਾਰੇ ਆਕਾਸ਼ ਮੰਡਲ ਤੈਨੂੰ ਗਾਉਂਦੇ ਹਨ। ਇੱਕ ਇੱਕ ਮੰਡਲ ਵਿੱਚ ਕਿੰਨੇ ਕਿੰਨੇ ਗ੍ਰਹਿ, ਕੋਈ ਅੰਤ ਨਹੀਂ। ਇਹ ਪੂਰਾ ਬ੍ਰਹਮੰਡ ਵਰਭੰਡ ਤੇਰੇ ਆਸਰੇ ਟਿਕਿਆ, ਤੇਰਾ ਹੀ ਗਾਇਨ ਕਰ ਰਿਹਾ ਹੈ। ਸੇਈ ਤੁਧਨੋ ਗਾਵਹਿ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਅਸਲੀ ਗਾਉਣਾ ਉਹਨਾਂ ਦਾ ਹੈ ਜਿਹੜੇ ਤੇਰੇ ਰੰਗ ਵਿੱਚ ਰੰਗੇ ਗਏ, ਰਸ ਵਿੱਚ ਭਿੱਜ ਗਏ, ਉਹ ਭਗਤ ਜਨ। ਇਹ ਗਾਉਣਾ ਤਾਂ ਇਸ ਦਾ ਕਹਿਣਾ ਹੀ ਕੀ ਹੈ, ਤੈਨੂੰ ਪਾ ਗਏ, ਤੈਨੂੰ ਗਾਉਂਦੇ ਹੀ ਉਹ ਨੇ ਜੋ ਤੈਨੂੰ ਪਾ ਗਏ। ਸੋਈ ਸੋਈ ਹੋਰ ਕੇਤੇ ਗਾਵਨ, ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ। ਪੌਣ ਤੋਂ ਸ਼ੁਰੂ ਕਰਕੇ ਇੰਨੀ ਲੰਮੀ ਚਰਚਾ ਤੋਂ ਬਾਅਦ ਵੀ ਗੁਰੂ ਨਾਨਕ ਸਾਹਿਬ ਨੇ ਇਹ ਦਾਅਵਾ ਨਹੀਂ ਕੀਤਾ ਮੈਂ ਪੂਰੀ ਗਿਣਤੀ ਕਰ ਦਿੱਤੀ ਹੈ। ਉਹਨਾਂ ਆਖਿਆ ਨਹੀਂ ਨਹੀਂ, ਹੋਰ ਕੇਤੇ ਗਾਵਨ ਸੇ ਮੈਂ ਚਿਤ ਨਾ ਆਵਨ, ਮੇਰੇ ਦਿਮਾਗ ਵਿੱਚ ਮੇਰੇ ਚੇਤੇ ਵਿੱਚ ਨਹੀਂ ਆਉਂਦੇ ਹੋਰ ਕਿੰਨੇ ਪ੍ਰਕਾਰ ਦੇ ਜੀਵ ਜੰਤੂ ਤੈਨੂੰ ਗਾ ਰਹੇ ਨੇ, ਕੌਣ ਕੌਣ ਗਾ ਰਿਹਾ ਹੈ। ਨਾਨਕ ਕਿਆ ਵਿਚਾਰੇ, ਇਹ ਨਾਨਕ ਕੀ ਵਿਚਾਰ ਕਰੇ। ਸੋਈ ਸੋਈ ਸਦਾ ਸੱਚ, ਸਾਹਿਬ ਸਾਚਾ ਸਾਚੀ ਨਾਈ। ਉਹ ਨਿਰੰਕਾਰ ਸਦਾ ਤੋਂ ਹੈ, ਸਦਾ ਲਈ ਹੈ, ਅਟਲ ਹੈ। ਉਹ ਸਾਹਿਬ ਮਾਲਕ ਹੈ, ਉਸੇ ਦਾ ਹੁਕਮ ਚੱਲਦਾ ਹੈ। ਉਸ ਦਾ ਹੁਕਮ ਵੀ ਅਟਲ, ਉਹ ਆਪ ਵੀ ਅਟਲ, ਉਸ ਦੀ ਵਡਿਆਈ ਵੀ ਅਟਲ, ਸਾਚੀ ਨਾਈ। ਹੈ ਭੀ ਹੋਸੀ ਜਾਏ ਨਾ ਜਾਸੀ। ਉਹ ਨਿਰੰਕਾਰ ਹੁਣ ਵੀ ਹੈ, ਅਗਾਂਹ ਵੀ ਸਦਾ ਰਹੇਗਾ। ਉਹ ਕਿਧਰੇ ਮਿਟਣ ਵਾਲਾ ਜਾਣ ਵਾਲਾ ਨਹੀਂ। ਰਚਨਾ ਜਿਨ ਰਚਾਈ, ਜਿਸ ਨਿਰੰਕਾਰ ਨੇ ਇਸ ਪੂਰੀ ਰਚਨਾ ਨੂੰ ਰਚਿਆ ਹੈ, ਉਹ ਆਪ ਸਦਾ ਕਾਇਮ ਰਹਿਣ ਵਾਲਾ ਹੈ। ਇਹ ਪਦਾਰਥ ਜੰਮਦੇ ਮਰਦੇ ਬਣਦੇ ਮਿਟਦੇ ਰਹਿੰਦੇ ਨੇ, ਪਰ ਉਹ ਬਣਾਉਣ ਵਾਲਾ ਆਪ ਸਦਾ ਕਾਇਮ ਹੈ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਜਿਸ ਨਿਰੰਕਾਰ ਨੇ ਇਹ ਮਾਇਆ ਦਾ ਸਮੁੱਚਾ ਪਸਾਰਾ, ਸੰਸਾਰ ਦਾ ਪਸਾਰਾ ਪਸਾਰਿਆ ਹੈ, ਅਨੇਕ ਪ੍ਰਕਾਰ ਦਾ ਹੈ, ਰੰਗਾਂ ਰੰਗਾਂ ਦਾ ਹੈ। ਰੰਗ ਸਾਰੇ ਉਸ ਦੇ ਨੇ, ਕੌਤਕ ਚੋਜ ਸਾਰੇ ਉਸ ਦੇ ਨੇ, ਪਰ ਤਰ੍ਹਾਂ ਤਰ੍ਹਾਂ ਦੀ ਦੁਨੀਆ, ਤਰ੍ਹਾਂ ਤਰ੍ਹਾਂ ਦੀਆਂ ਜਿਨਸਾਂ ਦੇ ਜੀਵ ਉਸਨੇ ਪੈਦਾ ਕਰ ਦਿੱਤੇ ਨੇ, ਤਾਂ ਇਹ ਮਾਇਆ ਦਾ ਪਸਾਰਾ ਪਸਾਰ ਦਿੱਤਾ ਹੈ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਉਹ ਆਪ ਰਚ ਕੇ ਆਪ ਹੀ ਵੇਖਣ ਵਾਲਾ ਦ੍ਰਿਸ਼ਟਾ ਵੀ ਬਣ ਗਿਆ ਹੈ। ਜਿਵੇਂ ਜਿਵੇਂ ਉਸ ਦੀ ਵਡਿਆਈ ਵਰਤ ਰਹੀ ਹੈ, ਉਸ ਦਾ ਵੱਡਾਪਣ ਇਸ ਕੁਦਰਤ ਵਿੱਚ ਵਰਤ ਰਿਹਾ ਹੈ। ਵਰਤਾਉਣ ਵਾਲਾ ਵੀ ਆਪ ਹੈ, ਵੇਖਣ ਵਾਲਾ ਵੀ ਆਪ ਹੈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਜੋ ਉਸ ਨੂੰ ਭਾਉਂਦਾ ਹੈ, ਉਹੀ ਕਰਦਾ ਹੈ, ਉਹੀ ਅਗਾਂਹ ਕਰੇਗਾ। ਉਸ ਉੱਪਰ ਕਿਸੇ ਦੀ ਆਗਿਆ ਨਹੀਂ ਚੱਲਦੀ ਕਿ ਕੋਈ ਉਸ ਨੂੰ ਹੁਕਮ ਕਰੇ। ਹੁਕਮ ਨਾ ਕਰਨਾ ਜਾਈ, ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ ਨਾਨਕ ਰਹਿਣ ਰਜ਼ਾਈ। ਉਹ ਪਾਤਸ਼ਾਹ ਸ਼ਾਹਾਂ ਦਾ ਸ਼ਾਹ, ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਉਸ ਦੀ ਰਜ਼ਾ ਵਿੱਚ ਰਹਿਣਾ ਹੀ ਬਣ ਆਉਂਦਾ ਹੈ। ਰਜ਼ਾ ਵਿੱਚ ਰਹਿਣਾ ਵੀ ਇੱਕ ਰਾਗ ਹੈ, ਇੱਕ ਤਰ੍ਹਾਂ ਦਾ ਇੱਕ ਰਸ ਹੈ, ਇੱਕ ਰੰਗ ਹੈ, ਉਸ ਵਿੱਚ ਭਿੱਜ ਜਾਣ ਦੀ ਪ੍ਰੇਰਨਾ ਹੈ। ਤੇ ਜਿਸ ਨੂੰ ਭਿੱਜਣਾ ਆਉਂਦਾ ਹੈ, ਉਹ ਸਭ ਕੁਝ ਦਾਅ ਤੇ ਲਾ ਕੇ ਵੀ ਇਹੀ ਬਾਜੀ ਖੇਡਦਾ ਹੈ। ਇੱਕ ਕਥਾ ਮੈਂ ਸੁਣੀ, ਕੋਈ ਵਿਅਕਤੀ ਤਬਲੇ ਦਾ ਰਿਆਜ਼ ਕਰਦਾ, ਮੂੰਹ ਤੋਂ ਬੋਲ ਬੋਲਦਾ ਹੋਇਆ ਖੂਹ ਵੱਲ ਤੁਰਿਆ ਆਉਂਦਾ ਹੈ ਤੇ ਖੂਹ ਤੇ ਕੋਈ ਮੀਰਜ਼ਾਦਾ ਮਰਾਸੀ ਪਾਣੀ ਭਰਨ ਲੱਗਾ ਹੈ। ਉਸਨੇ ਡੋਲ ਪਾਣੀ ਵਿੱਚ ਲਟਕਾਇਆ ਹੋਇਆ ਹੈ। ਉਹ ਖਿੱਚ ਰਿਹਾ ਸੀ ਡੋਲ ਕਿ ਪਿੱਛੋਂ ਆਵਾਜ਼ ਆਈ, ਧਾ ਧਾ ਤਿੜਕੜ ਤੂੰ ਨਾ ਕੱਤਾ ਧਾ, ਧਾ ਧਾ ਤਿੜਕੜ ਤੂੰ ਨਾ ਕੱਤਾ ਧਾ, ਧਾ ਧਾ ਤਿੜਕੜ ਤੂੰ ਨਾ ਕੱਤਾ। ਅਗਲੀ ਵਾਰੀ ਜਦੋਂ ਸਮ ਤੇ ਆਉਣਾ ਸੀ ਧਾ ਤੇ, ਉਸ ਨੇ ਡੋਲ ਦੀ ਲੱਜ ਛੱਡ ਦਿੱਤੀ ਤੇ ਤਾੜੀ ਮਾਰ ਦਿੱਤੀ ਧਾ। ਵੇਖਣ ਵਾਲੇ ਕੋਈ ਹੋਰ ਖੜ੍ਹੇ ਸਨ ਜਿਨ੍ਹਾਂ ਨੂੰ ਰਾਗ ਤਾਲ ਦੀ ਕੋਈ ਸਮਝ ਨਹੀਂ। ਉਹਨਾਂ ਆਖਿਆ, ਮੀਰਜ਼ਾਦਿਆ, ਡੋਲ ਡਿੱਗ ਪਿਆ ਈ। ਉਸਨੇ ਆਖਿਆ, ਡੋਲ ਫਿਰ ਕੱਢ ਲਾਂਗੇ, ਪਰ ਮੈਂ ਤਾਲੋਂ ਤਾਂ ਨਹੀਂ ਨਾ ਖੁੰਝਿਆ। ਰਾਗ ਤਾਲ ਜ਼ਿੰਦਗੀ ਦੀ ਟਾਈਮਿੰਗ ਤੇ ਟੋਨ ਸੈੱਟ ਕਰਨ ਵਾਲਾ ਹੈ। ਕਾਸ਼ ਸਾਨੂੰ ਇਹ ਸੈੱਟ ਕਰਨੀ ਆ ਜਾਏ ਤਾਂ ਹਰ ਪਾਸੇ ਕੁਦਰਤ ਦਾ ਰਾਗ, ਪ੍ਰਭੂ ਦੀ ਸਿਫਤ ਸਲਾਹ ਦੇ ਗੀਤ ਅਸੀਂ ਸੁਣ ਸਕਦੇ ਹਾਂ। ਵਾਹਿਗੁਰੂ ਜੀ ਕਿਰਪਾ ਕਰਨ, ਇਹ ਔਕਾਤ ਸਾਨੂੰ ਮਿਲ ਸਕੇ। ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਅਲਪੱਗ ਜੀਵ ਹਾਂ, ਗੁਰਬਾਣੀ ਅਗਾਧ ਬੋਧ ਹੈ। ਭੁੱਲਾਂ ਬਖਸ਼ ਲੈਣੀਆਂ, ਗੁਰਮਤਿ ਵਿਚਾਰਾਂ ਨੂੰ ਹਿਰਦੇ ਵਿੱਚ ਥਾਂ ਦੇਣੀ।
ਇਸ ਦੇ ਨਾਲ ਨਾਲ ਅਖੀਰ ਵਿੱਚ ਮੈਂ ਫਿਰ ਬੇਨਤੀ ਕਰਨੀ ਚਾਹੁੰਦਾ ਹਾਂ। ਪਹਿਲੇ ਨੰਬਰ ਤੇ ਸਰਦਾਰ ਗਿਆਨ ਸਿੰਘ ਜੀ ਜਰਮਨੀ ਵਾਲਿਆਂ ਨੇ ਜੋ ਕਮੈਂਟ ਕੀਤੇ ਨੇ ਕਿ ਅਸੀਂ ਭਾਵੇਂ ਅੱਜ ਕੱਲ੍ਹ ਇੰਡੀਆ ਵਿੱਚ ਗਏ ਹੋਏ ਹਾਂ, ਉਹਨਾਂ ਦਾ ਉੱਥੇ ਬੜਾ ਕਾਰੋਬਾਰ ਹੈ, ਪਰ ਅਸੀਂ ਕਥਾ ਜ਼ਰੂਰ ਰੋਜ਼ ਸੁਣਦੇ ਹਾਂ, ਹਰ ਐਪੀਸੋਡ ਸੁਣ ਰਹੇ ਹਾਂ, ਉਹਨਾਂ ਧੰਨਵਾਦ ਕੀਤਾ ਹੈ। ਦਰਅਸਲ ਇਹ ਪ੍ਰੇਰਣਾ ਹੀ ਉਹਨਾਂ ਦੀ ਸੀ। ਅਗਰ ਗੁਰਬਾਣੀ ਵੀਚਾਰ ਦਾ ਪਹਿਲਾ ਐਪੀਸੋਡ ਸੁਣੋਗੇ ਤਾਂ ਮੈਂ ਵਿਸ਼ੇਸ਼ ਤੌਰ ਤੇ ਜ਼ਿਕਰ ਹੀ ਉਹਨਾਂ ਦਾ ਕੀਤਾ ਸੀ, ਜਿਨ੍ਹਾਂ ਨੇ ਪ੍ਰੇਰਣਾ ਕਰਕੇ ਇਹ ਲੜੀ ਸ਼ੁਰੂ ਕਰਵਾਈ। ਬਹੁਤ ਬਹੁਤ ਧੰਨਵਾਦ ਹੈ। ਤੇ ਆਪ ਸਭਨਾਂ ਨੂੰ ਬੇਨਤੀ ਹੈ, ਜਿੱਥੇ ਆਪ ਜੀ ਸੁਣਦੇ ਹੋ, ਸ਼ੇਅਰ ਜ਼ਰੂਰ ਕਰੋ ਬਾਕੀ ਸਾਰੇ ਸਰਕਲ ਵਿੱਚ, ਤੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਕੋਈ ਵਿਚਾਰ, ਕਮੈਂਟਸ ਦੇਣੇ ਚਾਹੋ, ਆਪ ਜੀ ਦਾ ਸਵਾਗਤ ਹੈ। ਪਿਆਰ ਸਹਿਤ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।